ਹੱਜ ਯਾਤਰਾ ਦੌਰਾਨ ਜੀ ਹਾਂ ਹੋਈਆਂ ਇਹ ਬਹੁਤ ਹੀ ਵੱਡੀਆਂ ਵੱਡੀਆਂ ਘਟਨਾਵਾਂ। ਜੀ ਹਾਂ, ਲਾਸ਼ਾਂ ਤੋਂ ਉੱਪਰ ਲੰਘਦੇ ਰਹੇ ਲੋਕ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਸਾਊਦੀ ਅਰਬ 'ਚ ਹੱਜ ਯਾਤਰਾ ਦੇ ਦੌਰਾਨ ਮਾਰੇ ਗਏ ਮਿਸਰ ਦੇ ਹੱਜ ਯਾਤਰੀਆਂ ਨੂੰ ਲੈ ਕੇ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਆਇਆ ਹੈ। ਸਾਊਦੀ ਸਰਕਾਰ ਨੇ ਕਿਹਾ ਹੈ ਕਿ ਹੁਣ ਤੱਕ ਤੇਰਾਂ ਸੌ ਹੱਜ ਯਾਤਰੀਆਂ ਦੀ ਮੌਤ ਹੋ ਚੁੱਕੀ ਹੈ। ਇਹਨਾਂ ਸਭ 'ਚ ਸਭ ਤੋਂ ਵੱਧ ਛੇ ਸੌ ਅਠਵੰਜਾ ਲੋਕ ਮਿਸਰ ਦੇ ਨੇ। ਸਾਊਦੀ ਅਰਬ ਨੇ ਹਜੇ ਤੱਕ ਆਪਣੇ ਨਾਗਰਿਕਾਂ ਦੀ ਮੌਤ ਦੀ ਕੁੱਲ ਗਿਣਤੀ ਨਹੀਂ ਕੀਤੀ। ਜੀ ਹਾਂ, ਇਸ ਲਈ ਮੌਤਾਂ ਦੀ ਗਿਣਤੀ ਹੋਰ ਵਧਣ ਦਾ ਖਦਸ਼ਾ ਹੈ। ਇਸ ਤੋਂ ਬਾਅਦ ਇੰਡੋਨੇਸ਼ੀਆ 'ਚ ਇੱਕ ਸੌ ਨੜਿਨਵੇਂ ਤੇ ਭਾਰਤ ਦੇ ਅਠਾਨਵੇਂ ਲੋਕ ਨੇ, ਜੋ ਕਿ ਜੋਰਡਨ ਦੇ ਪਝੱਤਰ, ਟਿਊਨੇਸ਼ੀਆ ਦੇ ਉਣਾਸਠ, ਪਾਕਿਸਤਾਨ ਦੇ ਪੈਂਤੀ ਤੇ ਈਰਾਨ ਤੋਂ ਗਿਆਰਾਂ ਹੱਜ ਯਾਤਰੀਆਂ ਦੀ ਮੌਤ ਹੋਈ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਮਿਸਰ ਦੇ ਵਿੱਚ ਮਾਰੇ ਗਏ ਛੇ ਸੌ ਅਠਵੰਜਾ ਹੱਜ ਯਾਤਰੀਆਂ 'ਚੋਂ ਛੇ ਸੌ ਤੀਹ ਬਿਨਾਂ ਵੀਜ਼ੇ ਦੇ ਹੱਦ ਹੱਜ 'ਚ ਗਏ ਸੀ। ਇਸ ਭਿਆਨਕ ਸਮੱਸਿਆ ਨਾਲ ਨਜਿੱਠਣ ਦੇ ਲਈ ਮਿਸਰ ਨੇ ਇੱਕ ਸੰਕਟ ਕੇਂਦਰ ਬਣਾਇਆ। ਮਿਸਰ ਦੇ ਸੰਸਦ ਮੈਂਬਰ ਮਹਿਮੂਦ ਕਾਸਿਮ ਨੇ ਟੂਰ ਆਪਰੇਟਰਾਂ ਤੇ ਹੱਜ ਯਾਤਰੀਆਂ ਨਾਲ ਧੋਖਾ ਕਰਨ ਦਾ ਦੋਸ਼ ਲਾਇਆ। ਉਹਨਾਂ ਨੇ ਕਿਹਾ ਹੈ ਕਿ ਕਈ ਹੱਜ ਯਾਤਰੀ ਨੂੰ ਟੂਰ ਆਪਰੇਟਰਾਂ ਵੱਲੋਂ ਉਚਿਤ ਸਹੂਲਤਾਂ ਨਹੀਂ ਦਿੱਤੀਆਂ ਗਈਆਂ, ਜਿਸ ਕਾਰਨ ਉਹਨਾਂ ਦੀਆਂ ਮੁਸ਼ਕਲਾਂ।